ਜਾਇਓ ਜਾਇਓ ਜਾਇਓ।
ਸਾਰੇ ਹੀ ਜ਼ਿੰਮੇਵਾਰ ਹਲਕਾ ਇੰਚਾਰਜ, ਸਾਰੇ ਹੀ ਜ਼ਿੰਮੇਵਾਰ ਐਸਜੀਪੀਸੀ ਮੈਂਬਰ, ਜ਼ਿਲ੍ਹਾ ਪ੍ਰਧਾਨ ਤੇ ਜਿਹੜੇ ਆਪਣੇ ਸ੍ਰੋਮਣੀ ਅਕਾਲੀ ਦਲ ਦੇ ਸਾਰੀ ਲੀਡਰਸ਼ਿਪ ਆਈ ਆ। ਪਰ ਸਾਡੇ ਹਲਕੇ ਸ੍ਰੀ ਮੁਕਤਸਰ ਸਾਹਿਬ ਤੋਂ ਜੋ ਆਪਣੇ ਪਿੰਡਾਂ ਦੇ ਵਿੱਚ ਆਪਣੇ ਜਿਹੜੇ ਵਰਕਰ ਲੜਾਈ ਲੜਦੇ ਆ, ਉਹ ਵੀ ਪ੍ਰਧਾਨ ਜੀ ਸਾਰੇ ਸ੍ਰੀ ਮੁਕਤਸਰ ਸਾਹਿਬ ਹਲਕਾ, ਕਿਉਂਕਿ ਲੋਕਲ ਹੋਣ ਕਰਕੇ ਅਸੀਂ ਇੱਥੇ ਸਾਰੇ ਬੁਲਾਏ ਆ। ਤੇ ਮੈਂ ਇਸ ਗੱਲ ਦਾ ਪ੍ਰਧਾਨ ਜੀ ਤੁਹਾਡਾ ਧੰਨਵਾਦ ਕਰਦੇ ਆ, ਕਿਉਂਕਿ ਸਮੇਂ-ਸਮੇਂ ਸੰਸਾਰ ਜਦੋਂ ਵੀ ਕਦੀ ਵੀ ਸ੍ਰੋਮਣੀ ਅਕਾਲੀ ਦਲ ਦੇ ਵਰਕਰ ਤੇ ਭੀੜ ਪਈ ਆ ਜਾਂ ਕਿਤੇ ਵੀ ਹੋਇਆ, ਤਾਂ ਤੁਸੀਂ ਬੜਾ ਵਰਕਰ ਦਾ ਡਟ ਕੇ ਸਾਥ ਦਿੰਦੇ। ਤੇ ਮੈਂ ਸਾਰੇ ਵਰਕਰ ਸਾਹਿਬਾਨਾਂ ਨੂੰ ਬੇਨਤੀ ਕਰੂੰਗਾ, ਜੋ ਅੱਜ ਦਾ ਮੁੱਖ ਏਜੰਡਾ ਮੀਟਿੰਗ ਦਾ, ਉਹ ਮੀਟਿੰਗ ਹੈ ਜੋ ਮਾਘੀ ਮੇਲੇ ਦੀ ਕਾਨਫਰੰਸ ਹਰ ਸਾਲ ਹੁੰਦੀ ਹੈ, ਕਿਉਂਕਿ ਬੜੇ ਭੁਲੇਖੇ ਪਾਏ ਜਾਂਦੇ ਆ। ਕੋਲ ਬੈਠਾ ਸੀਗਾ ਜ਼ਿਲ੍ਹੇ ਦੇ, ਤੇ ਮੈਂ ਉਹ ਮੈਨੂੰ ਪੁੱਛਣ ਲੱਗ ਪਿਆ ਜੀ ਕਾਨਫਰੰਸ ਹੋਣੀ ਆ, ਤੇ ਮੈਂ ਅਗਲੀ ਵਾਰੀ ਤਾਂ ਹੋਈ ਨਹੀਂ ਸੀ। ਮੈਂ ਕਿਹਾ ਯਾਰ ਪਤਾ ਨਹੀਂ ਕਿਹੜੇ ਭੁਲੇਖੇ 'ਚ ਬੈਠੇ, ਕਾਨਫਰੰਸ ਹੋਣੀ ਆ, ਉਦੋਂ ਬਾਅਦ ਕੀ ਆ, ਇਲੈਕਸ਼ਨ ਅਨਾਉਂਸ ਹੋ ਜਾਣਾ। ਤੇ ਮੈਂ ਅੱਗੇ ਗੱਲ ਕਰਦਾ ਹੁੰਦਾ ਸੀ, ਮੈਂ ਕਿਹਾ ਪੁਰਾਣੇ ਬਜ਼ੁਰਗ ਬੈਠੇ ਆ ਬਾਦਲ ਸਾਹਿਬ ਦੇ ਨਾਲ ਦੇ, ਉੱਨੀ ਸੌ ਨੱਬੇ, ਬਾਨਵੇਂ, ਤਰਾਨਵੇਂ ਦੀ ਜੇ ਆਪਾਂ ਗੱਲ ਕਰੀਏ, ਆਹੀ ਹਾਲਾਤ ਉਦੋਂ ਸੀਗੇ ਤੇ ਬਾਦਲ ਸਾਹਿਬ ਨੇ, ਪੁਰਾਣੀ ਲੀਡਰਸ਼ਿਪ ਨੇ ਤਗੜੇ ਹੋ ਕੇ ਲੜਾਈ ਲੜੀ ਤੇ ਉਦੋਂ ਬਾਅਦ ਪੰਦਰਾਂ ਸਾਲ ਤੁਹਾਡਾ ਰਾਜ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ। ਆਹ ਤਾਂ ਸਿਰਫ ਇੱਕ ਭੰਡਦੇ ਆਪਾਂ ਨੂੰ, ਇਹਨਾਂ ਨੂੰ ਕੀ ਆ ਵੀ।
ਫਤਿਹ ਅਰਜ਼ ਕਰਦਾ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੇ ਮੇਲੇ ਤੇ ਆਪਾਂ ਅਕਾਲੀ ਦਲ ਇੱਕ ਇਤਿਹਾਸਿਕ ਕਾਨਫਰੰਸ ਕਰਦਾ। ਆ ਜਿਹੜੇ ਦਸ ਸਾਲ ਟੱਪੇ ਆ, ਤੁਸੀਂ ਜਾਣਦੇ ਹੋ ਕਿ ਕਿਵੇਂ ਆਪਣਾ ਪੰਜਾਬ ਪਿੱਛੇ ਰੁਲ ਗਿਆ। ਆ ਪੰਜਾਬ ਆਪਣਾ ਹੈ, ਜੇ ਇੱਥੇ ਬੁਰਾ ਹਾਲ ਹੁੰਦਾ ਤਾਂ ਨੁਕਸਾਨ ਆਪਣਾ ਹੁੰਦਾ। ਛੋਟੇ ਛੋਟੇ ਸੂਬੇ ਆਪਣੇ ਤੋਂ ਅੱਗੇ ਟੱਪ ਗਏ। ਆਪਾਂ ਬਗੈਰ ਸੋਚੇ ਸਮਝੇ ਝੂਠ ਦੇ, ਜਿਹੜਾ ਵੱਡਾ ਝੂਠ ਬੋਲਦਾ ਉਹਦੇ ਆਖੇ ਲੱਗ ਕੇ ਆਪਾਂ ਆਪਣੇ ਉਹ ਦਿਨ ਚੰਗੇ ਦਿਨ ਸੀ ਜਿਹੜੇ ਉਹ ਗਵਾ ਲਏ। ਅੱਜ ਹਾਲਾਤ ਕੀ ਹੈ? ਸਾਰਿਆਂ ਦਾ ਇੱਕੋ ਇੱਕ ਨਿਸ਼ਾਨਾ ਹੈ ਕਿ ਅਕਾਲੀ ਦਲ ਨੂੰ ਖਤਮ ਕੀਤਾ ਜਾਏ, ਅਕਾਲੀ ਦਲ ਦੀ ਲੀਡਰਸ਼ਿਪ ਖਤਮ ਕੀਤੀ ਜਾਏ। ਕੋਈ ਵੀ ਟੱਪਦਾ, ਕੋਈ ਵੀ ਕਰਦਾ, ਕੱਲਾ ਸੁਖਬੀਰ ਸਿੰਘ ਬਾਦਲ ਦੇ ਖਿਲਾਫ, ਵੱਡੇ ਬਾਦਲ ਸਾਹਿਬ ਦੇ ਖਿਲਾਫ, ਹੋਰ ਤੱਕ ਇੱਕ ਦੂਜੇ ਖਿਲਾਫ ਬੋਲਦੇ ਹੀ ਨਹੀਂ। ਵੱਡੇ ਬਾਦਲ ਸਾਹਿਬ ਨੇ ਤਕਰੀਬਨ ਸੱਤਰ ਸਾਲ ਸੇਵਾ ਕੀਤੀ ਪਾਰਟੀ, ਸੱਤਰ ਸਾਲ, ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਦੇਖੋ, ਇੱਕ ਇਨਸਾਨ ਨੇ ਸੱਤਰ ਸਾਲ ਦਿਲੋਂ ਕੀਤੀ ਸੇਵਾ। ਐਂਡ ਮੁਕਤਸਰ ਵਾਲੇ ਤਾਂ ਜਾਣਦੇ ਆ ਕਿਹੋ ਜਿਹੇ ਸੰਬੰਧ ਸੀ ਤੁਹਾਡੇ ਹਰ ਘਰ ਨਾਲ ਸੰਬੰਧ। ਮੈਨੂੰ ਲੱਗਦਾ ਬਾਦਲ ਸਾਹਿਬ ਵਰਗੇ ਲੀਡਰ ਨਾ ਕੋਈ ਪੈਦਾ ਹੋਇਆ ਤੇ ਨਾ ਕੋਈ ਹੋ ਸਕਦਾ ਹੈ। ਉਹਨਾਂ 'ਚ ਦਿਲ 'ਚ ਬਸੇ ਸੀ ਲੋਕ, ਰਹਿੰਦੇ ਹੀ ਤੁਹਾਡੇ ਵਿੱਚ ਸੀ, ਰਹਿੰਦੇ ਹੀ ਪੰਜਾਬ ਸੀ। ਤਾਕਤਾਂ ਇਕੱਠੀਆਂ ਹੋਈਆਂ ਕਿ ਆ ਨਾ ਹੀ ਖਤਮ ਕੀਤਾ ਜਾਏ।
ਸੋ ਜਿਹੜਾ ਮੈਂ ਬੇਨਤੀ ਕਰਨਾ ਹੈ ਕਿ ਦੇਖੋ, ਅਕਾਲੀ ਦਲ ਜੇ ਤਕੜਾ ਹੈ ਤੇ ਤਾਂ ਆਪਾਂ ਬਚਾਂਗੇ, ਨਹੀਂ ਤਾਂ ਆ ਸੂਬੇ ਕੋਈ ਤੁਹਾਡੀ ਲੜਾਈ ਲੜਨ ਵਾਲਾ ਨਹੀਂ ਹੈ। ਆਪਾਂ ਸਾਰੇ ਹੁਣ ਸਾਰਾ ਕੁਝ ਹੀ ਤਜਰਬੇ ਕਰ ਲਏ। ਆ ਕਾਂਗਰਸ ਦੇਖ ਲਓ, ਗੁਟਕਾ ਸਾਹਿਬ ਦੀਆਂ ਝੂਠੀਆਂ ਸਹੁੰਆਂ ਖਾ ਕੇ ਸਰਕਾਰਾਂ ਬਣਾ ਗਏ, ਆਪਾਂ ਉਹਨਾਂ ਨੂੰ ਯਕੀਨ ਕਰ ਲਿਆ। ਆ ਝਾੜੂ ਵਾਲੇ, ਨਾ ਇਹਨਾਂ ਦਾ ਦੀਨ, ਨਾ ਈਮਾਨ, ਨਾ ਇਹਨਾਂ ਦਾ ਕੋਈ ਇਹਨੂੰ ਫਿਕਰ, ਪੰਜ ਸਾਲ ਆਹ ਖਰਾਬ ਕਰ ਲਏ। ਜੇ ਹੁਣ ਵੀ ਨਹੀਂ ਆਪਾਂ ਜਾਗਾਂਗੇ, ਹੁਣ ਵੀ ਨਹੀਂ ਆਪਣੀ ਪਾਰਟੀ ਨੂੰ ਤਕੜਾ ਕਰਾਂਗੇ, ਹੁਣ ਨਵੀਆਂ ਤਾਕਤਾਂ ਹੋਰ ਆ ਗਈਆਂ, ਹੁਣ ਕਹਿੰਦੇ ਅਸੀਂ ਮਾਘੀ ਤੱਕ ਆਪਾਂ ਪਾਰਟੀ ਖੜਾ ਕਰਾਂਗੇ। ਤੁਸੀਂ ਕਿਤੇ ਸੋਚਿਆ ਕਿ ਕਿਹੜੀਆਂ ਤਾਕਤਾਂ ਆ ਜਾਂਦੀਆਂ? ਨਿਸ਼ਾਨਾ ਉਹਦਾ ਅਕਾਲੀ ਦਲ ਨੂੰ ਹੀ ਕਮਜ਼ੋਰ ਕਰਨਾ, ਹੋਰ ਕੁਝ ਨਹੀਂ। ਜਦੋਂ ਪਾਰਲੀਮੈਂਟ ਦਾ ਇਲੈਕਸ਼ਨ ਸੀ, ਜਦੋਂ ਸੈਂਟਰ ਨੂੰ ਸੋਚਦੀ ਸੀ ਕਿ ਸਾਡਾ ਅਕਾਲੀ ਦਲ ਨਾਲ ਸਾਡਾ ਸਮਝੌਤਾ ਹੋ ਜੇ, ਪਰ ਅਸੀਂ ਆਪਾਂ ਅਸੂਲਾਂ ਤੇ ਲੜੇ ਖੜੇ ਰਹੇ, ਉਦੋਂ ਤੱਕ ਤਾਂ ਉਹ ਜਿਹੜੇ ਮਾਘੀ ਦੇ ਹੁਣ ਪਾਰਟੀ ਬਣਾਉਣ ਲੱਗੇ, ਉਦੋਂ ਤਾਂ ਕਹਿੰਦੇ ਅਸੀਂ ਤਾਂ ਸਿਆਸਤ ਕਰਨੀ ਨਹੀਂ। ਜਦੋਂ ਟੁੱਟ ਗਿਆ ਆਪਣੇ ਨਾਲ ਕਿ ਅਕਾਲੀ ਦਲ ਤਾਂ ਮੰਨਦਾ ਨਹੀਂ, ਹਫਤੇ 'ਚ ਆ ਗਿਆ ਕਿ ਅਸੀਂ ਵੀ ਇਲੈਕਸ਼ਨ ਲੜਾਂਗੇ। ਹੁਣ ਵੀ ਦੇਖ ਲਓ, ਜਦੋਂ ਅਕਾਲੀ ਦਲ ਨੇ ਇਲੈਕਸ਼ਨ ਆਪਣੇ ਬਾਈ ਇਲੈਕਸ਼ਨ ਬਾਈਕਾਟ ਕਰਤਾ, ਉਹ ਵੀ ਨਹੀਂ ਲੜੇ। ਜੇ ਆਪਾਂ ਲੜਦੇ, ਉਹ ਵੀ ਆਣਾ ਸੀ ਉਹਨਾਂ ਨੇ। ਕਿਉਂ? ਲੀਡਰ ਇੱਕ ਦਿਨ ਚ ਨਹੀਂ ਬਣਦਾ, ਅੱਗ 'ਚ ਨਿਕਲ ਕੇ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।